PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਸੋਸ਼ਲ ਮੀਡੀਆ ਤੇ ਇੱਕ ਬੜੀ ਹੀ ਸ਼ਰਮਨਾਕ ਵੀਡੀਓ ਵਾਇਰਲ ਹੋ ਰਹੀ ਹੈ ਔਰ ਵੀਡੀਓ ਹੈ ਅੰਮ੍ਰਿਤਸਰ ਗੁਰੂ ਨਗਰੀ ਤੋਂ ਔਰ ਬਿਲਕੁਲ ਦਰਬਾਰ ਸਾਹਿਬ ਦੇ ਨਜ਼ਦੀਕ ਬਣੇ ਕਿਸੇ ਇੱਕ ਹੋਟਲ ਦੇ ਵਿੱਚੋਂ ਇਹ ਵੀਡੀਓ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਇੱਕ ਲੜਕੀ ਤੇ ਨਾਲ ਉਹਦੇ ਦੋ ਹੋਰ ਮੁੰਡੇ ਨੇ, ਉਹ ਨਸ਼ਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਹਾਲਾਂਕਿ ਅਸੀਂ ਤੁਹਾਨੂੰ ਹੁਣ ਉਹਨਾਂ ਦੇ ਚਿਹਰੇ ਤਾਂ ਨਹੀਂ ਦਿਖਾ ਪਾਵਾਂਗੇ ਤੇ ਨਾ ਹੀ ਡਰੱਗਸ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਔਰ ਅਸੀਂ ਪਹਿਲਾਂ ਤੁਹਾਨੂੰ ਚੇਤਾਵਨੀ ਵੀ ਦਿੰਦੇ ਹਾਂ ਕਿ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ, ਨਹੀਂ ਤਾਂ ਤੁਹਾਡੀ ਜ਼ਿੰਦਗੀ ਬਰਬਾਦ ਹੈ। ਹੁਣ ਆਉਂਦੇ ਆਪਾਂ ਵਾਪਸ ਖਬਰ ਦੇ ਉੱਤੇ, ਜੋ ਕਿ ਵੀਡੀਓ ਵਾਇਰਲ ਹੋਈ ਹੈ। ਇੰਜ ਲੱਗ ਰਿਹਾ ਕਿ ਇਹਨਾਂ ਦੇ ਹੀ ਕਿਸੇ ਇੱਕ ਸਾਥਣ ਲੜਕੀ ਨੇ ਇਹ ਵੀਡੀਓ ਵਾਇਰਲ ਕੀਤੀ ਹੈ। ਕਿਉਂ? ਕਿਉਂਕਿ ਜਿਸ ਤਰੀਕੇ ਦੇ ਨਾਲ, ਜਿਸ ਐਂਗਲ ਦੇ ਵਿੱਚ ਉਹ ਵੀਡੀਓ ਬਣਾਈ ਗਈ ਹੈ, ਜਿਸ ਦੇ ਵਿੱਚ ਬਿਲਕੁਲ ਸਾਹਮਣੇ ਇੱਕ ਲੜਕੀ ਬੈਠੀ ਹੈ, ਨਾਲ ਉਸ ਦੇ ਆਲੇ ਦੁਆਲੇ ਦੋ ਮੁੰਡੇ ਬੈਠੇ ਨੇ, ਇਹ ਤਿੰਨੇ ਜਾਣੇ ਇੱਕ ਫੋਇਲ ਪੇਪਰ ਦੇ ਰਾਹੀਂ ਨਸ਼ਾ ਕਰਦੇ ਹੋਏ ਦਿਖਾਈ ਦੇ ਰਹੇ ਨੇ ਔਰ ਵੀਡੀਓ ਬਿਲਕੁਲ ਸਾਹਮਣੇ ਬੈਠੀ ਹੋਈ ਇੰਜ ਲੱਗਦਾ ਕਿ ਇੱਕ ਲੜਕੀ ਵੀਡੀਓ ਬਣਾ ਰਹੀ ਹੈ, ਕਿਉਂਕਿ ਵੀਡੀਓ ਬਣਾਉਣ ਵਾਲੀ ਲੜਕੀ ਦੇ ਜਿਹੜਾ ਹੱਥ ਵਿੱਚ ਮੋਬਾਈਲ ਹੈ, ਉਸ ਦੇ ਵਿੱਚ ਉਸ ਦਾ ਪੈਰ ਵੀ ਦਿਖਾਈ ਦੇ ਰਿਹਾ ਤੇ ਨਾਲ ਕੁਝ ਉਹਦੀਆਂ ਗੱਲਾਂ ਵੀ ਸੁਣਾਈ ਦੇ ਰਹੀਆਂ ਨੇ। ਤੇ ਹੁਣ ਤੁਹਾਨੂੰ ਅਸੀਂ ਨਾਲ ਦੀ ਨਾਲ ਉਹ ਤਸਵੀਰਾਂ ਵੀ ਦਿਖਾ ਰਹੇ ਹਾਂ ਜੋ ਕਿ ਇਸ ਵਕਤ ਸ਼ਰਮਸਾਰ ਕਰ ਦੇਣ ਵਾਲੀਆਂ ਨੇ ਤੇ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਪੰਜਾਬ ਪੁਲਿਸ ਕੋਲ ਇਹ ਮਾਮਲਾ ਪਹੁੰਚ ਚੁੱਕਿਆ ਹੈ ਔਰ ਪੁਲਿਸ ਨੇ ਵੀ ਸਾਫ਼ ਤੌਰ ਤੇ ਕਿਹਾ ਹੈ ਕਿ ਅਸੀਂ ਇਸ ਮਾਮਲੇ ਦੇ ਵਿੱਚ ਇੱਕ ਬੰਦਾ ਫੜਿਆ ਜ਼ਰੂਰ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹ ਲੜਕੀ ਔਰ ਜਿਹੜੇ ਦੋ ਨਾਲ ਲੜਕੇ ਦਿਖਾਈ ਦੇ ਰਹੇ ਨੇ ਜੋ ਕਿ ਡਰੱਗਸ ਲੈ ਰਹੇ ਨੇ, ਉਹਨਾਂ ਨੂੰ ਵੀ ਉਮੀਦ ਹੈ ਕਿ ਬਹੁਤ ਛੇਤੀ ਅਸੀਂ ਗ੍ਰਿਫਤਾਰ ਕਰ ਲਵਾਂਗੇ, ਪੁਲਿਸ ਦਾ ਕਹਿਣਾ ਹੈ। ਖੈਰ, ਆਹ ਤਸਵੀਰਾਂ ਦੇਖ ਲਓ, ਤਸਵੀਰਾਂ ਕਿਸ ਤਰੀਕੇ ਦੀਆਂ ਨੇ, ਕਿਸ ਤਰੀਕੇ ਦੇ ਨਾਲ ਇਹ ਸਰਕਾਰ ਨੂੰ ਜ਼ਰੂਰ ਗੌਰ ਦੇ ਨਾਲ ਦੇਖ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਹੁਣ ਤੋਂ 3 ਮਹੀਨੇ ਪਹਿਲਾਂ ਸਰਕਾਰ ਨੇ ਇੱਕ ਟਾਈਮਲਾਈਨ ਦਿੱਤੀ ਸੀ। ਸਰਕਾਰ ਨੇ ਮਈ ਮਹੀਨੇ ਦੀ ਟਾਈਮਲਾਈਨ ਦਿੱਤੀ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿਆਂਗੇ। ਨਸ਼ਾ ਖਤਮ ਕਰ ਦਿਆਂਗੇ ਮਤਲਬ ਕਿ ਤੁਹਾਨੂੰ ਇੱਥੇ ਲੋਕਾਂ ਦੇ ਕੋਲੋਂ ਚਿੱਟਾ ਵਗੈਰਾ ਜਾਂ ਹੋਰ ਜਿਹੜੀ ਵੀ ਕਿਸਮ ਦੀ ਡਰੱਗਸ ਹੈ ਉਹ ਨਹੀਂ ਮਿਲੂਗੀ। ਲੇਕਿਨ ਇਸ ਤੋਂ ਹੋਇਆ ਬਿਲਕੁਲ ਉਲਟ ਹੈ। ਤਸਵੀਰਾਂ ਹੋਰ ਵੀ ਜ਼ਿਆਦਾ ਲੋਕਾਂ ਦੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗ ਗਈਆਂ ਨੇ ਔਰ ਸਭ ਤੋਂ ਮਾੜੇ ਹਾਲਾਤ ਜਿਹੜੇ ਹੋਰ ਆਪਾਂ ਦੇਖ ਲਈਏ ਬਾਰਡਰ ਇਲਾਕਿਆਂ ਦੇ ਨੇ, ਭਾਵੇਂ ਉਹ ਗੁਰਦਾਸਪੁਰ ਦਾ ਇਲਾਕਾ ਹੋਵੇ ਜਾਂ ਫਿਰ ਆਪਾਂ ਕਹੀਏ ਅੰਮ੍ਰਿਤਸਰ ਦਾ ਹੀ ਕਿਉਂ ਨਾ ਇਲਾਕਾ ਹੋਵੇ। ਅੰਮ੍ਰਿਤਸਰ ਤੋਂ ਐਸੀਆਂ ਲਗਾਤਾਰ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਦੋਂ ਲੋਕ ਨਸ਼ੇ ਦੇ ਵਿੱਚ ਝੂਮਦੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਦੇ ਕੋਲੋਂ ਆਪਣੀਆਂ ਲੱਤਾਂ ਦੇ ਉੱਤੇ ਵਜਨ ਤੱਕ ਨਹੀਂ ਪਾਇਆ ਜਾ ਰਿਹਾ, ਆਪਣੇ ਜਿਵੇਂ ਹਵਾ ਦੇ ਵਿੱਚ ਲਟਕ ਰਹੇ ਹੁੰਦੇ ਨੇ ਇਸ ਤਰੀਕੇ ਦੇ ਨਾਲ ਸਿਰ ਮੋਢੇ ਥੱਲੇ ਸਿੱਟ ਕੇ ਜਿਵੇਂ ਜ਼ੋਂਬੀਜ਼ ਹੁੰਦੇ ਨੇ ਉਸ ਤਰੀਕੇ ਦੇ ਨਾਲ ਉਹਨਾਂ ਦੇ ਹਾਲਾਤ ਬਣੇ ਹੋਏ ਨੇ। ਬਿਲਕੁਲ ਬੇਸੁੱਧ ਹੋ ਚੁੱਕੇ ਨੇ ਨੌਜਵਾਨ ਤੇ ਇਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਔਰ ਸ਼ਰਮਸਾਰ ਹੋਰ ਵੀ ਜ਼ਿਆਦਾ ਕਰ ਦੇਣ ਵਾਲੀਆਂ ਸਮਾਜ ਨੂੰ ਇਹ ਤਸਵੀਰਾਂ ਇਸ ਲਈ ਨੇ ਕਿਉਂਕਿ ਨਾ ਸਿਰਫ ਲੜਕੇ ਬਲਕਿ ਲੜਕੀਆਂ ਦੋ ਕਦਮ ਹੋਰ ਵੀ ਜ਼ਿਆਦਾ ਅੱਗੇ ਨਿਕਲ ਚੁੱਕੀਆਂ ਨੇ। ਲੜਕੀਆਂ ਵੀ ਹੁਣ ਖੂਬ ਨਸ਼ੇ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਵੀਡੀਓ ਉਹਨਾਂ ਦੀਆਂ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਨਸ਼ਾ ਭਾਵੇਂ ਕੁੜੀ ਕਰੇ ਜਾਂ ਮੁੰਡਾ, ਗਲਤ ਦੋਹਾਂ ਲਈ ਹੈ, ਲੇਕਿਨ ਜਿਸ ਤਰੀਕੇ ਨਾਲ ਪਹਿਲਾਂ ਲੜਕੇ ਇਸ ਮਾਮਲਿਆਂ ਦੇ ਵਿੱਚ ਬਦਨਾਮ ਜ਼ਿਆਦਾ ਸੀ ਕਿ ਉਹ ਨਸ਼ੇ ਬਹੁਤ ਜ਼ਿਆਦਾ ਕਰਦੇ ਆ, ਹੁਣ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਬਲਕਿ ਆਪਾਂ ਕਹੀਏ ਦੋ ਕਦਮ ਅੱਗੇ ਲੜਕੀਆਂ ਵੀ ਹੁਣ ਚੱਲਦੀਆਂ ਦਿਖਾਈ ਦੇ ਰਹੀਆਂ ਨੇ। ਲੜਕੀਆਂ ਹੁਣ ਲੜਕੇ ਦੋਵੇਂ ਹੀ ਨਸ਼ੇ ਕਰ ਰਹੇ ਨੇ, ਜੋ ਕਿ ਸਰਾਸਰ ਗਲਤ ਹੈ। ਇਸ ਰਸਤੇ ਤੇ ਨਹੀਂ ਚੱਲਣਾ ਚਾਹੀਦਾ। ਆ ਤਸਵੀਰਾਂ ਜਿਹੜੀਆਂ ਕਿ ਹੁਣ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਹੀ ਇੱਕ ਹੋਟਲ ਦੀਆਂ ਨੇ। ਹੋਟਲ ਦਾ ਹਾਲਾਂਕਿ ਇਸ ਵੀਡੀਓ ਦੇ ਵਿੱਚ ਇੱਕ ਜਗ੍ਹਾ ਦੇ ਉੱਤੇ ਜ਼ਿਕਰ ਵੀ ਹੋ ਰਿਹਾ ਸੀ, ਜਾਣਬੁੱਝ ਕੇ ਹਾਲੇ ਉਸ ਦਾ ਨਾਮ ਵੀ ਹਟਾ ਰਹੇ ਹਾਂ ਤਾਂ ਕਿ ਪਹਿਲਾਂ ਹੀ ਉਹ ਨਾ ਤਾਂ ਹੋਟਲ ਵਾਲਾ ਸਤਰਕ ਹੋ ਸਕੇ ਇਸ ਕਰਕੇ, ਜਾਂ ਫਿਰ ਉਸ ਦੀ ਕੋਈ ਝੂਠੀ ਬਦਨਾਮੀ ਨਾ ਹੋਵੇ ਇਸ ਕਰਕੇ ਉਸ ਦਾ ਨਾਮ ਹਟਾ ਰਿਹਾ। ਖੈਰ, ਜੇ ਪੁਲਿਸ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਸਾਰਾ ਫੇਅਰ ਐਂਡ ਫਾਈਨ ਇਨਵੈਸਟੀਗੇਸ਼ਨ ਹੁੰਦੀ ਹੈ, ਤਾਂ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋ ਸਕਦਾ ਹੈ। ਆ ਦੇਖੋ, ਤਸਵੀਰਾਂ ਅਸੀਂ ਧੁੰਦਲੀਆਂ ਕੀਤੀਆਂ ਨੇ ਕਿਉਂਕਿ ਅਸੀਂ ਨਾ ਤਾਂ ਚਾਹੁੰਦੇ ਹਾਂ ਕਿ ਲੋਕ ਇਹਨਾਂ ਨੂੰ ਦੇਖ ਕੇ ਕੁਝ ਸਿੱਖਿਆ ਲੈਣ ਕਿ ਇਸ ਤਰੀਕੇ ਨਾਲ ਨਸ਼ਾ ਹੁੰਦਾ ਹੈ, ਤੇ ਨਾ ਹੀ ਅਸੀਂ ਡਰੱਗਸ ਨੂੰ ਪ੍ਰਮੋਟ ਕਰ ਰਹੇ ਹਾਂ। ਸਾਡਾ ਮਕਸਦ ਸਿਰਫ ਇਹ ਤਸਵੀਰਾਂ ਇਸ ਲਈ ਦਿਖਾਣਾ ਹੈ ਤਾਂ ਕਿ ਪਤਾ ਚੱਲ ਸਕੇ ਉਹਨਾਂ ਸਰਕਾਰੀ ਦਾਅਵਿਆਂ ਦਾ ਵੀ ਕੀ ਹਾਲ ਹੈ ਔਰ ਸਰਕਾਰ ਨੂੰ ਵੀ ਪਤਾ ਚੱਲ ਸਕੇ ਕਿ ਕਿਸ ਤਰੀਕੇ ਦੇ ਪੰਜਾਬ ਦੇ ਵਿੱਚ ਹਾਲਾਤ ਨੇ, ਨੌਜਵਾਨ ਕਿਸ ਤਰੀਕੇ ਦੇ ਨਾਲ ਨਸ਼ਿਆਂ ਦੇ ਵਿੱਚ ਡੁੱਬੇ ਹੋਏ ਨੇ। ਉਹਦੀਆਂ ਮੂੰਹ ਬੋਲਦੀਆਂ ਤਸਵੀਰਾਂ ਨੇ। ਪੁਲਿਸ ਦਾ ਵੀ ਇਸ ਮਾਮਲੇ ਤੇ ਰਿਐਕਸ਼ਨ ਆਇਆ, ਪੁਲਿਸ ਕੀ ਕਹਿ ਰਹੀ ਹੈ ਆਪਾਂ ਉਹ ਸੁਣਦੇ ਹਾਂ।
ਨੇ ਮੇਰੇ ਫੋਨ ਤੇ ਇੱਕ ਵੀਡੀਓ ਆਇਆ ਸੀਗਾ, ਜਿਸ ਵਿੱਚ ਕੁਝ ਲੜਕੇ ਤੇ ਕੁਝ ਲੜਕੀਆਂ ਜਿਹੜੀਆਂ ਸੀਗੀਆਂ, ਉਹ ਨਸ਼ੇ ਦਾ ਸੇਵਨ ਕਰਦੀਆਂ ਪਈਆਂ ਸੀ ਕਿਸੇ ਹੋਟਲ ਵਿੱਚ। ਤੇ ਇਸ ਤੇ ਫੌਰੀ ਕਾਰਵਾਈ ਕਰਦੇ ਹੋਏ ਸਾਡੀ ਜਿਹੜੀ ਬੀ ਡਿਵੀਜ਼ਨ ਦੀ ਟੀਮ ਹੈ, ਉਹਨੇ ਛਾਪਾ ਮਾਰਿਆ ਤੇ ਜਿਸ ਵਿੱਚ ਸਾਡਾ ਜਿਹੜਾ ਸਿਮਰਨਜੀਤ ਸਿੰਘ ਹੈਗਾ ਆ, ਉਹਨੂੰ ਆਪਾਂ ਐਪਰੀਹੈਂਡ ਕੀਤਾ ਤੇ ਉੱਤੇ ਜਿਹੜਾ 27 ਐਨਡੀਪੀਐਸ ਐਕਟ ਦਾ ਪਰਚਾ ਦੇ ਕੇ ਉਹਨੂੰ ਅਰੈਸਟ ਕੀਤਾ ਹੈਗਾ। ਤੇ ਇਹਦੇ ਵਿੱਚ ਜਿਹੜੇ ਸਿਮਰਨਜੀਤ ਸਿੰਘ ਵੱਲੋਂ ਫਰਦ ਇੰਕਸ਼ਾਫ ਹੋਇਆ ਹੈ, ਉਹਦੇ ਵਿੱਚ ਉਹ ਦੱਸਿਆ ਗਿਆ ਕਿ ਜਿਹੜਾ ਇਹ ਨਸ਼ਾ ਲੈ ਕੇ ਆਂਦਾ ਹੈਗਾ, ਇਹ ਕੋਈ ਰਾਜਵੀਰ ਕੌਰ ਤੇ ਸੁਖਜਿੰਦਰ ਕੌਰ ਲੇਡੀ ਹੈਗੀ ਆ, ਉਹਨਾਂ ਤੋਂ ਇਹ ਨਸ਼ਾ ਲੈ ਕੇ ਆਂਦਾ ਹੈਗਾ ਜੀ। ਹੋਟਲ ਦਾ ਨਾਮ ਗਿਆਨੀ ਨਿਵਾਸ ਹੈਗਾ ਆ, ਇਹ ਗੋਲਡਨ ਟੈਂਪਲ ਦੇ ਨੇੜੇ ਹੈਗਾ ਜਿਹੜਾ ਹੋਟਲ ਹੈਗਾ ਆ। ਤੇ ਇੱਥੇ ਸਾਨੂੰ ਜਿਹੜੀ ਇਨਫੋਰਮੇਸ਼ਨ ਜਦੋਂ ਮਿਲੀ ਸੀ ਤੇ ਸਾਡੀ ਟੀਮ ਵੱਲੋਂ ਤੁਰੰਤ ਕਾਰਵਾਈ ਕੀਤੀ ਗਈ ਤੇ ਜਿਹੜਾ ਦੋਸ਼ੀ ਹੈਗਾ ਉਹਨੂੰ ਉੱਥੋਂ ਫੜਿਆ ਗਿਆ ਜੀ। ਹਜੇ ਤੱਕ ਸਾਨੂੰ ਉਹਨਾਂ ਦੇ ਨਾਮ ਕਨਫਰਮ ਨਹੀਂ ਹੋਏ। ਸਾਡੀ ਟੀਮ ਜਿਹੜੀ ਹੈਗੀ ਹੈ, ਉਹ ਇਹਨਾਂ ਨੂੰ ਮਤਲਬ ਕਿ ਸੋਰਸ ਲਾ ਰੱਖੇ ਹੈ ਤੇ ਜਿਹੜੀ ਲੇਡੀ ਹੈ ਤੇ ਨਾਲ ਇਹਦੇ 'ਚ ਦੋ ਸਾਡੇ ਜੈਂਟਸ ਹੋਰ ਜਿਹੜੇ ਦਿਖੇ ਆ, ਆਪਾਂ ਉਹਨਾਂ ਨੂੰ ਵੀ ਜਲਦੀ ਐਪਰੀਹੈਂਡ ਕਰਕੇ ਤੁਹਾਨੂੰ ਅਰੈਸਟ। ਦੇਖੋ, ਪਹਿਲਾਂ ਵੀ ਆਪ ਜੀ ਨੂੰ ਦੱਸਿਆ ਗਿਆ ਕਿ ਮੀਡੀਆ ਰਾਹੀਂ ਵੀ ਦੱਸਿਆ ਗਿਆ ਕਿ ਕਿਸੇ ਵੀ ਹੋਟਲ ਵਿੱਚ ਕੋਈ ਵੀ ਗਲਤ ਕੰਮ ਹੋ ਰਿਹਾ, ਬੇਸ਼ੱਕ ਉਹ ਭਾਵੇਂ ਇਮੋਰਲ ਟ੍ਰੈਫਿਕਿੰਗ ਦਾ ਹੋਵੇ, ਭਾਵੇਂ ਇਹ ਨਸ਼ੇ ਦਾ ਸੇਵਨ ਕਰਨ ਦਾ ਹੋਵੇ, ਤੇ ਆਪਾਂ ਨਸ਼ੇ ਜਿਹੜਾ ਮਾਲਿਕ ਹੈਗਾ ਆ ਉਹ ਹੋਟਲ ਦਾ, ਉਹਨਾਂ ਤੇ ਵੀ ਕਾਰਵਾਈ ਕਰਦੇ ਪਏ ਆ। ਈਵਨ ਪਹਿਲਾਂ ਵੀ 188 ਦੇ ਆਪਾਂ ਪਰਚੇ ਦਿੱਤੇ ਹੋਏ ਹੈਗੇ ਆ ਤੇ ਈਵਨ ਕਿ ਆਪਾਂ ਹੁਣ ਜੇ ਹੋਟਲ ਵਿੱਚ ਜੇ ਇਹ ਮਿਲੀ ਭੁਗਤ ਪਾਈ ਗਈ ਤੇ ਆਪਾਂ 29 ਐਨਡੀਪੀਐਸ ਦੇ ਐਕਟ ਦੇ ਅਧੀਨ ਇਹਨਾਂ ਨੂੰ ਵੀ ਬੁੱਕ ਕਰਾਂਗੇ। ਬਿਲਕੁਲ, ਸਾਡੇ ਡੀਜੀਪੀ ਸਾਹਿਬ ਵੱਲੋਂ ਜਿਹੜੇ ਹੈਗੇ ਆ, ਸੀਪੀ ਸਾਹਿਬ ਵੱਲੋਂ ਸਖਤ ਆਦੇਸ਼ ਹੈਗੇ ਆ, ਈਵਨ ਕਿ ਇਹਦੀ ਰਿਪੋਰਟਸ ਵੀ ਜਾਂਦੀ ਹੈ ਕਿ ਜਿੰਨੇ ਵੀ ਸਾਡੇ ਪਰਚੇ ਜਿਹੜੇ ਐਨਡੀਪੀਐਸ ਅਧੀਨ ਦੇ ਹੋ ਰਹੇ ਆ, ਇਹਦੇ ਬੈਕਵਰਡ ਐਂਡ ਫਾਰਵਰਡ ਲਿੰਕੇਜ ਜਿਹੜੀਆਂ ਹੈਗੀਆਂ first, second and third level ਤੱਕ ਤੇ ਮਿਨੀਮਮ ਜਿਹੜਾ ਹੈਗਾ ਉਹ ਕਰਨ ਦੀ ਹਦਾਇਤ ਹੋਈ ਹੈ।